ਵੀਰੇ, ਇਹਨਾਂ ਨੇ ਗਲੀ 'ਚ ਹੀ ਸਾਨੂੰ ਮਤਲਬ ਦੋ ਘਰਾਂ ਨੂੰ ਅਸੀਂ 50-50 ਹਜ਼ਾਰ ਰੁਪਈਆ ਦੇ ਕੇ ਆਏ ਜਿਹੜੇ ਘਰ ਡਿੱਗੇ ਸੀ।
ਨਹੀਂ ਸਾਰੇ।
ਇਧਰੋਂ ਮਾਤਾ ਵਿਚਾਰੀ ਨੇ ਵੀ ਉੱਪਰਲਾ ਸਾਰਾ ਚੁਬਾਰਾ ਡਿੱਗਾ ਹੋਇਆ ਹੈ।
ਡਿੱਗਾ ਪਿਆ ਹੈ।
ਹੈਂ, ਔਰ ਇਹਨਾਂ ਦਾ ਬਜ਼ੁਰਗਾਂ ਦਾ, ਔਰ ਇਹਨਾਂ ਨੇ ਆ ਹੱਥ 'ਚ ਮੁੰਦਰੀ ਰੱਖੀ 40-50 ਹਜ਼ਾਰ ਦੀ ਮਾਤਾ ਨੇ, ਪਰ ਆਂਦੀ ਮੈਂ ਨਹੀਂ ਲੈਣੀ, ਵਾਪਸ ਕਰ ਦਿੱਤੀ ਆ।
ਆ ਹਾਂ, ਨਹੀਂ ਲੈਣੀ, ਨਹੀਂ ਲੈਣੀ, ਨਹੀਂ, ਨਹੀਂ, ਨਹੀਂ ਲੈਣੀ, ਨਹੀਂ,
ਆਣਗੇ ਤਾਂ ਤੁਸੀਂ ਆਣ ਕੇ ਪੈਸੇ ਦੇ ਕੇ ਜਾਓ।
ਆ ਵਾਪਸ ਆ ਜੀ।
ਮੈਂ ਨਹੀਂ ਲੈਣੀ,
ਇਹਨੂੰ ਕਹਿੰਦੇ ਜੇ ਦਿਲ ਆ ਜੇ ਮਾਤਾ।
ਮੈਂ ਨਹੀਂ ਲੈਣੀ, ਮੈਂ ਨਹੀਂ ਲੈਣੀ। ਮੈਂ ਆਲੂ ਖਾਦੇ, ਤੇਰਾ ਆਟਾ ਖਾਦਾ, ਆਲੂ ਖਾਦੇ, ਆਟਾ ਖਾਦਾ, ਤੇਰੀ ਤਰਪਾਲ ਖਾਧੀ, ਹੋਰ ਮੈਂ ਕੀ ਲੈਣਾ?
ਕਿਆ ਬਾਤ ਹੈ ਮਾਤਾ ਜੀ। ਨਹੀਂ ਨਹੀਂ ਨਹੀਂ
ਇਹ ਮੈਂ ਕੀ, ਮੈਂ ਨਾਲ ਖਾਣੀ ਹੈ, ਨਾਲ ਖਾਣੀ ਮੈਂ ਮੁੱਦੇ।
ਨਹੀਂ ਨਹੀਂ, ਓਏ ਹੋਏ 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 ਹੋਏ। ਨਹੀਂ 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 ਮਾਤਾ, ਚਲੋ ਕਿੰਨੀ ਵੱਡੀ ਗੱਲ ਆ ਵੀਰੇ।
ਮੈਂ ਨਹੀਂ ਖਾਣੀ,
ਇਹ ਕਰੋਨਾ ਟਾਈਮ ਦੇ ਜਦੋਂ ਇਹ ਆਪਾਂ ਰਾਸ਼ਨ ਵੰਡਦੇ ਰਹੇ, ਉਦੋਂ ਵੀ ਮਾਤਾ ਜੀ ਨੂੰ ਤੇ ਇਹ ਬਜ਼ੁਰਗ ਨੇ।
ਮੈਂ ਨਹੀਂ ਨਾਲ ਖਾਣੀ। ਆਹ ਦਿੰਦੇ ਰਹੇ।
ਹਾਂਜੀ, ਜੇ ਹਿਸਾਬ ਕਰਿਓ ਜੇ ਨਾ ਹੋਵੇ ਤੇ ਸਾਡੇ ਘਰ ਚ ਜੇ ਵੇਖਿਓ
ਅੱਛਾ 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 ਅੱਛਾ,
ਆ ਕੇ ਮਹਾਰਾਜ ਦੇ ਤਾਰੀ ਦੇ ਦਰਬਾਰ
ਪਰਮਾਤਮਾ ਕੀ ਕਰਦਾ ਹੈ। ਹਾਂ, ਵੇਖਿਓ ਤੁਸੀਂ,
ਠੀਕ ਹੈ।
ਮੈਂ ਨਹੀਂ ਲੈਣੀ।
ਇਹ ਵੇਖ ਲਿਓ, ਤੁਸੀਂ ਯਾਦ ਕਰ ਲਿਓ, ਇਹ ਯਾਦ ਕਰਕੇ ਵੇਖ ਲਿਓ।
ਇਹ ਅੱਛਾ ਅੱਛਾ ਅੱਛਾ, ਕੋਈ ਨਹੀਂ ਕੋਈ ਨਹੀਂ।
ਹਾਂਜੀ, ਹਾਂ।
ਠੀਕ ਹੈ।
ਇਹ ਵੀਡੀਓ ਬਜ਼ੁਰਗਾਂ ਦੀਆਂ ਅਸੀਸਾਂ ਨੇ।
ਵਾਹ, ਤੇਰੇ
ਪਾ ਦੋ ਫਿਰ ਆ ਲਓ,
ਲੈ ਪੁੱਤਰਾ, ਜਿਉਂਦਾ ਰਹਿ ਵਿਚਾਰਾ, ਤੂੰ ਕਿਉਂ ਘਾਬਰਨਾ, ਕਿਉਂ ਘਾਬਰਨਾ?
ਆ ਲਓ। ਕਿਆ ਬਾਤ ਹੈ ਵੀਰੇ, ਇਸ ਤੋਂ ਉੱਤੇ ਦੁਨੀਆ ਦੇ ਮਤਲਬ ਕਿ ਐਂਡ ਹੀ ਹੋ ਗਿਆ, ਹਿਊਮੈਨਿਟੀ the and ਹੋ ਗਿਆ ਵੀਰ, ਐਂਡ।
ਨਹੀਂ ਲੈਣੀ ਮੁੰਦਰੀ, ਨਹੀਂ ਲੈਣੀ ਮੁੰਦਰੀ।
ਇਹਨਾਂ ਤੋਂ ਅਮੀਰ ਦੁਨੀਆ ਦਾ ਕੋਈ ਵੀ, ਸਭ ਤੋਂ ਅਮੀਰ ਨੇ ਇਹ ਬਜ਼ੁਰਗ ਜੋੜਾ।
ਹਾਂ।
ਔਰ ਕੱਲ ਇਹਨਾਂ ਕੋਲ ਅਸੀਂ ਆ ਕੇ ਆਪਾਂ 40-50 ਹਜ਼ਾਰ ਦੀ ਜ਼ਰੂਰ ਸੇਵਾ ਮਦਦ। ਆ ਦੇਖੋ ਪੇਟਿਆਂ ਦਾ ਕੀ ਹਾਲ ਬਣਿਆ, ਸਾਰਾ ਹੀ ਖਤਮ। ਆ ਡਿੱਗਣ ਵਾਲਾ ਵਾ, ਆ ਪੱਖਾ ਲੱਗਾ ਵਾ, ਆ ਸਾਰਾ ਮੰਜੀ। ਚਲੋ ਇਹ ਵਿਖਾ ਲੈਣਾ, ਪੈਸੇ ਦਿਖਾ ਲੈਣਾ, ਵੇਖੋ ਵੀਰ ਚੰਗਾ ਤਾਂ ਨਹੀਂ ਲੱਗਦਾ, ਪਰ ਇਹ ਚੀਜ਼ਾਂ ਜਿਹੜੀਆਂ ਨੇ ਇਹ ਦਿਖਾਵਾਂਗੇ ਹੀ ਤੇ ਪਤਾ ਲੱਗੇਗਾ ਕਿ ਲੋਕਾਂ ਦਾ ਕੀ ਹਾਲ ਆ ਔਰ ਉਹਨਾਂ ਦੀ ਮਦਦ ਕਿੱਦਾਂ ਹੋ ਸਕਦੀ ਹੈ।
ਆਹ ਕਰਨਾ
ਔਰ ਇਹ 50,000 ਦੀ ਵੀਰੇ ਸੇਵਾ ਅਸੀਂ ਬਜ਼ੁਰਗਾਂ ਦੇ। ਆ ਲਓ ਅੰਕਲ ਜੀ, ਹਾਂ,
ਬੋਲੇ ਸੋ ਨਿਹਾਲ।
ਮੱਥੇ ਨਾਲ ਲਾਏ ਨੇ ਉਹਨਾਂ ਨੇ ਇਹ ਸੇਵਾ ਮਤਲਬ। ਔਰ ਘੱਟੋ ਘੱਟ 10 ਘਰਾਂ ਨੂੰ ਅਸੀਂ ਮਤਲਬ 50-50 ਹਜ਼ਾਰ ਦੀ ਸੇਵਾ ਜਿਹੜੀ ਹੈ ਦੇਣੀ ਹੈ ਆਪਣੇ ਕੋਲੋਂ, ਭਾਵੇਂ ਜਿੰਨਾ ਮਰਜ਼ੀ ਫਾਈਨੈਂਸ਼ਲੀ ਸਾਨੂੰ ਔਖਾ ਹੋਣਾ ਪਏ। ਪਰ ਇਹ ਹੁਣ ਬਜ਼ੁਰਗਾਂ ਦਾ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਬੁਰਾ ਹਾਲ ਸੀ। ਜੇ ਇਹਦੇ ਨਾਲ ਹੀ ਹੁਣ ਇਹਨਾਂ ਨੂੰ ਆਸਰਾ ਮਿਲ ਜਾਣਾ, ਸਾਰੀ ਰਿਪੇਅਰ ਹੋ ਜਾਣੀ ਆ। ਜੇ ਫਿਰ ਲੋੜ ਪੈ ਗਈ ਤੇ ਮੈਨੂੰ ਫਿਰ ਦੱਸ ਦਿਓ, ਫਿਰ ਮੈਂ ਸੇਵਾ ਦੇ ਦਾਂਗਾ।
ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ, ਬਹੁਤ ਬਹੁਤ ਦਿਲ ਪਏ।
ਹਾਂਜੀ ਹਾਂ, ਤੁਸੀਂ ਆ ਮੋਦੀ ਨੂੰ ਸੁਣਾ ਦੇ ਦਿਓ ਤੇ ਕੋਈ ਗੱਲ ਨਹੀਂ। ਹਾਂਜੀ, ਇਹ ਤੁਹਾਡੀ।
ਹਾਂਜੀ, ਇਹ ਹਸਬੈਂਡ ਦੇ ਮੇਰੇ।
ਹਾਂਜੀ।
ਧਿਆਨ ਧਿਆਨ ਥੱਲੇ।
ਬਾਬਾ ਨੂੰ ਪੱਖਾ ਲੈ ਲੈਣ। ਇਧਰੋਂ ਸਾਰਾ ਇਹ ਡਿੱਗ ਚੁੱਕਾ ਹੈ ਮਕਾਨ, ਆ ਸਾਰਾ ਆਹ ਪੱਖਾ ਲਟਕ ਰਿਹਾ ਹੈ। ਔਰ ਆਹ ਵਾਲਾ ਕਮਰਾ ਜਿਹਦੇ ਵਿੱਚ ਇਹ ਸੌਂਦੇ ਨੇ, ਇਹ ਵਾਲਾ ਕਮਰਾ ਵੀ ਜਿਹੜਾ ਹੈ, ਇਹ ਵੀ ਉੱਪਰ ਡਿੱਗਣ ਵਾਲੀ ਸੱਤ ਹੈ ਤੇ ਵਿਚਾਰੇ ਇੰਨਾ ਰਿਸਕ ਲੈ ਕੇ ਇੱਧਰ ਸੌਂਦੇ ਨੇ। ਬਚਾਅ ਹੋ ਗਿਆ ਹੈ ਤੁਹਾਡਾ?
ਮੰਮੀ ਮਸਾਂ ਇਹਨਾਂ ਦੀ ਬਚੀ।
ਕਿੱਦਾਂ?
ਹਾਂਜੀ, ਰੋਟੀ ਬਣਾਉਣ ਡਈ ਸੀ ਜਦੋਂ ਡਿੱਗਾ।
ਰੋਟੀ ਬਣਾ ਰਹੇ ਸੀ?
ਹਾਂਜੀ।
ਤੇ ਜਦੋਂ ਡਿੱਗਾ ਤੇ ਫਿਰ?
ਉਹ ਪਰੇ ਹੋ ਗਏ ਸਾਰੇ।
ਅੱਛਾ, ਮੈਂ ਭੱਜ ਕੇ ਮਤਲਬ ਜਾਨ ਬਚਾਈ। ਅਚਾਨਕ ਬਚੇ ਵਿਚਾਰੇ, ਬਹੁਤ ਹੀ ਡੇਂਜਰ ਮਤਲਬ ਸਿਚੁਏਸ਼ਨ ਆ ਸਾਰੀ। ਔਰ ਚਲੋ ਖੈਰ, ਆਹੀਂ ਕੋਈ ਕੁਝ ਕੁ ਸੇਵਾ ਲੈ ਕੇ ਤੁਰੇ ਆ। ਇਹ ਕੋਈ 50,000 ਰੁਪਈਆ ਅਸੀਂ ਵੀਰ, ਦੱਸਣਾ ਤਾਂ ਨਹੀਂ ਚਾਹੀਦਾ ਚਲੋ, ਪਰ ਇਹ ਵੀਡੀਓ ਬਣਾਉਣ ਦਾ ਇਹ ਮਤਲਬ ਆ ਕਿ ਜੇਕਰ ਲੋਕ ਸਾਥ ਦੇਣ ਜਾਂ ਸਾਡੇ ਵਾਂਗੂ ਹੋਰ ਵੀ ਨੌਜਵਾਨ ਇਦਾਂ ਵੀਡੀਓ ਬਣਾਉਣ, ਅੱਗੇ ਜਾਣ। ਕਿਹਨਾਂ ਨੇ ਤੁਹਾਨੂੰ ਕਿਹਾ ਫਿਰ?
ਹਾਂਜੀ, ਭਾਜੀ ਨੇ ਕਿਹਾ ਸੀ।
ਅੱਛਾ, ਅੱਛਾ।
ਹਾਂਜੀ, ਉਹਨਾਂ ਨੇ।
ਤੇ ਵੀਰ ਇਦਾਂ ਫਿਰ ਪਤਾ ਲੱਗਾ ਵੀਰ ਕੋਲੋਂ, ਇਦਾਂ ਥਰੂ ਸਾਨੂੰ ਪਤਾ ਲੱਗਾ ਕਿ ਆ ਵੀ ਡਿੱਗਾ, ਪਰ ਬੜੇ ਘਰ ਅੱਗੇ ਜਾ ਰਹੇ ਆ। ਆਹ ਸਾਡੀ ਗਥਲੀ ਆ। ਇਹ ਬਾਬੇ ਨਾਨਕ ਦੇ ਉਹ 20 ਰੁਪਈਏ ਨੇ। ਇਹ ਬਾਬੇ ਨਾਨਕ ਦੇ ਉਹ 20 ਰੁਪਈਏ ਜਿਹੜੇ ਉਹਨਾਂ ਦੇ ਪਿਤਾ ਨੇ ਵਪਾਰ ਲਈ ਦਿੱਤੇ ਸੀ, ਪਰ ਉਹਨਾਂ ਨੇ ਇਦਾਂ ਦੇ ਦੀਨ ਦੁਖੀਆਂ ਵਿੱਚ ਵੰਡ ਕੇ ਵੀਰ ਮਾਨਵਤਾ, ਇਨਸਾਨੀਅਤ ਦੀ ਸਭ ਤੋਂ ਵੱਡੀ।